ਉਧਰ ਕੈਬਨਿਟ ਮੰਤਰੀ ਤਰੁਣਪ੍ਰੀਤ ਸਿੰਘ ਸੌਂਦ ਨੇ ਖੰਨਾ ਦੇ ਅਠਾਈ ਬੱਚਿਆਂ ਨੂੰ ਸਨਮਾਨਿਤ ਕੀਤਾ ਹੈ, ਜੋ ਕਿ ਜਲੰਧਰ ਦੇ ਵਿੱਚ ਹੋਏ ਰਾਜ ਪੱਧਰੀ ਮੁਕਾਬਲੇ ਦੇ ਵਿੱਚ ਚੈਂਪੀਅਨ ਬਣ ਕੇ ਵਾਪਸ ਖੰਨਾ ਆਏ ਸਨ। ਦੱਸ ਕਿ ਖੰਨਾ ਦੇ ਯੂਸੀਐਸਐਮਏ ਇੰਸਟੀਚਿਊਟ ਪਹੁੰਚਣ ਉੱਤੇ ਕੈਬਨਿਟ ਮੰਤਰੀ ਦਾ ਸਵਾਗਤ ਕੀਤਾ ਹੈ ਤੇ ਉਹਨਾਂ ਬੱਚਿਆਂ ਦਾ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਹੈ ਤਾਂ ਭਵਿੱਖ ਦੇ ਵਿੱਚ ਸਖਤ ਮਿਹਨਤ ਕਰਨ ਦੇ ਲਈ ਵੀ ਪ੍ਰੇਰਿਤ ਕੀਤਾ ਹੈ। ਤਾਂ ਕੈਬਨਿਟ ਮੰਤਰੀ ਨੇ ਕਿਹਾ ਕਿ ਉਹਨਾਂ ਨੂੰ ਬੱਚਿਆਂ ਨੂੰ ਮਿਲ ਕੇ ਬਹੁਤ ਵਧੀਆ ਲੱਗਿਆ। ਉਹਨਾਂ ਦੱਸਿਆ ਕਿ ਮੁਕਾਬਲੇ ਦੇ ਵਿੱਚ ਬੱਚਿਆਂ ਨੇ ਸਿਰਫ ਅੱਠ ਮਿੰਟ ਦੇ ਵਿੱਚ ਦੋ ਸੌ ਸਵਾਲ ਦੇ ਜਵਾਬ ਸਹੀ ਦਿੱਤੇ ਨੇ ਤੇ ਸਹੀ ਜਵਾਬ ਦੇ ਕੇ ਚੈਂਪੀਅਨ ਬਣੇ ਨੇ ਤੇ ਉਸਨੇ ਬੱਚਿਆਂ ਨੂੰ ਚੈਂਪੀਅਨ ਬੱਚਿਆਂ ਤੋਂ ਪ੍ਰੇਰਣਾ ਲੈਣੀ ਚਾਹੀਦੀ ਹੈ। ਤੇ ਇਸ ਬਾਬਤ ਕੈਬਨਿਟ ਮੰਤਰੀ ਨੇ ਹੋਰ ਕੀ ਕੁਝ ਕਿਹਾ, ਆਓ ਜਾਣਦੇ ਹਾਂ।
ਦੇਖੋ, ਸਭ ਤੋਂ ਪਹਿਲਾਂ ਮੈਂ ਯੂਸੀ ਮਾਸ, ਜੋ ਸਾਡੇ ਖੰਨੇ ਦੀ ਇੱਕ ਬਹੁਤ ਵੱਡਾ ਇੱਕ ਰਿਨਾਊਂਡ ਇੰਸਟੀਟਿਊਟ ਹੈ, ਐਸਟੀਮਡ ਇੰਸਟੀਟਿਊਟ ਹੈ, ਜਿਹੜਾ ਕਿ ਬੱਚਿਆਂ ਦੀ ਬ੍ਰੇਨ ਡਿਵੈਲਪਮੈਂਟ ਦੇ ਉੱਤੇ ਕੰਮ ਕਰ ਰਿਹਾ। ਜਿਵੇਂ ਫੋਰ ਐਗਜ਼ਾਮਪਲ ਅਬੈਕਸ ਵਰਗੀ ਜਿਹੜੀ ਸਟੱਡੀ ਹੈ, ਉਹਦੇ ਤੇ ਜਿਵੇਂ ਫੋਕਸ ਕਰਨਾ, ਇਹ ਵਨ ਆਫ the example ਹੈ। ਪਰ ਗਲੋਬਲੀ ਇਹ ਇਹ ਸਾਰਾ ਜਾਣੀ ਕਿ ਬੱਚੇ ਦਾ ਜਿਹੜਾ ਟੋਟਲੀ ਵਿਕਾਸ ਹੋ ਸਕੇ ਬੱਚੇ ਦੇ ਬ੍ਰੇਨ ਦਾ, ਉਹਦੇ ਤੇ ਟੋਟਲ ਵਰਕਆਊਟ ਕਰ ਰਿਹਾ ਯੂਸੀ ਮਾਸ। ਇਹਨੂੰ ਰਨ ਕਰਦੇ ਨੇ ਮੈਡਮ ਨਿਧੀ ਗਰਗ ਜੀ ਆਪਣੀ ਸਮੂਹ ਟੀਮ ਦੇ ਨਾਲ, ਟੀਚਰਸ ਦੇ ਨਾਲ। ਸੋ ਖੰਨੇ ਦੇ ਵਿੱਚ ਇਹ ਰਨ ਕਰਦੇ ਨੇ। ਮੈਂ ਦੇਖਿਆ ਕਿ ਇਹ ਇਸ ਇੰਸਟੀਚਿਊਟ ਦੁਆਰਾ ਜਿਹੜੇ ਬੱਚੇ ਜਾਣੀ ਕਿ ਜਿਹੜੇ ਉਰੋਂ ਟ੍ਰੇਨਿੰਗ ਲੈ ਰਹੇ ਨੇ, ਉਰੋਂ ਟ੍ਰੇਨਡ ਹੋ ਰਹੇ ਨੇ, ਉਹ ਬੱਚੇ ਨਾ ਸਿਰਫ ਪੰਜਾਬ ਲੈਵਲ ਤੇ ਬਲਕਿ ਨੈਸ਼ਨਲ ਲੈਵਲ ਤੇ, ਹੁਣ ਇੰਟਰਨੈਸ਼ਨਲ ਲੈਵਲ ਤੇ ਵੀ ਬੱਚੇ ਪਰਫਾਰਮ ਕਰ ਰਹੇ ਨੇ। ਅੱਜ ਮੈਨੂੰ ਜਦੋਂ ਮੈਂ ਉਹਦੇ ਇੰਸਟੀਚਿਊਟ ਨੂੰ ਵਿਜ਼ਿਟ ਕਰਨ ਆਇਆ, ਮੈਨੂੰ ਦੱਸਿਆ ਗਿਆ ਕਿ ਅੱਠ ਮਿੰਟ ਦੇ ਵਿੱਚ ਵਿੱਚ ਦੋ ਸੌ ਕੁਐਸਚਨਸ, ਮੈਥਾਮੈਟਿਕਸ ਦੇ ਦੋ ਸੌ ਕੁਐਸਚਨਸ ਦੇ ਜਿਹੜੇ ਬੱਚਿਆਂ ਨੇ ਅੱਠ ਮਿੰਟਸ ਦੇ ਅੰਦਰ ਰਿਕਾਰਡ ਤੋੜ ਜਾਣੀ ਕਿ ਉਪਲਬਧੀ ਦਿਖਾਈ ਹੈ ਕਿ ਦੋ ਸੌ ਕੁਐਸਚਨਸ ਨੇ ਜਿਹੜੇ ਸੋਲਵ ਆਊਟ ਕੀਤੇ ਨੇ ਔਰ ਸਾਰੇ ਜਿਹੜੇ ਕੁਐਸਚਨ ਸੋਲਵ ਆਊਟ ਕੀਤੇ ਨੇ ਬਿਲਕੁਲ ਸਹੀ ਸੀਗੇ। ਸੋ ਐਸੇ ਇੰਸਟੀਚਿਊਟਸ ਜਿਹੜੇ ਹੈ, ਇਹਨਾਂ ਦੀ ਜਿੱਥੇ ਪੂਰੇ ਪੰਜਾਬ 'ਚ ਜ਼ਰੂਰਤ ਹੈ, ਉੱਥੇ ਪੂਰੇ ਸਾਡੇ ਭਾਰਤ ਦੇ ਅੰਦਰ ਵੀ ਜ਼ਰੂਰਤ ਹੈ। ਜੇ ਅੱਜ ਆਪਾਂ ਬੱਚਿਆਂ ਨੂੰ ਆਪਣੇ ਨੂੰ ਸਮੇਂ ਦਾ ਹਾਣੀ ਬਣਾਉਣਾ, ਜੇ ਆਪਾਂ ਚਾਹੁੰਦੇ ਹਾਂ ਕਿ ਸਾਡੇ ਬੱਚੇ ਕੱਲ੍ਹ ਨੂੰ ਬਹੁਤ ਟੌਪ ਕੁਆਲਿਟੀ ਦੇ ਚੋਟੀ ਦੇ ਇੰਜੀਨੀਅਰਸ ਬਣਨ, ਡਾਕਟਰਸ ਬਣਨ, ਸਾਇੰਟਿਸਟ ਬਣਨ, ਕੱਲ੍ਹ ਨੂੰ ਦੇਸ਼ ਦਾ ਨਾਮ ਹੋਰ ਰੌਸ਼ਨ ਕਰਨ, ਸੋ ਐਸੀ ਸਟੱਡੀਜ਼ ਦੇ ਵਿੱਚ ਆਪਣੇ ਬੱਚਿਆਂ ਨੂੰ ਲੈ ਕੇ ਆਉਣਾ ਚਾਹੀਦਾ। ਸੋ ਮੈਂ ਅੱਜ ਉਰੇ ਕਿਉਂਕਿ ਮੇਰੇ ਲੋਕਲ ਹਲਕੇ ਦਾ ਪ੍ਰੋਗਰਾਮ ਸੀਗਾ, ਸੋ ਮੈਂ ਅੱਜ ਯੂਸੀ ਮਾਸ ਦਾ ਜਿਹੜੀ ਸਮੂਹ ਟੀਮ ਨੂੰ ਅੱਜ ਉਰੇ ਕੰਗ੍ਰੈਚੁਲੇਟ ਕਰਦਾ, ਉਹਨਾਂ ਨੂੰ ਵਧਾਈ ਦਿੰਦਾ ਕਿ ਉਹਨਾਂ ਦੇ ਉਪਰਾਲੇ ਦੇ ਨਾਲ ਜਿਹੜੇ ਬੱਚੇ ਨੇ ਅੱਜ ਇਸ ਲੈਵਲ ਤੱਕ ਅੱਜ ਆਪਣੇ ਮਤਲਬ ਕਿ ਪ੍ਰਾਈਜ਼ਸ ਜਿੱਤ ਕੇ ਆਏ ਨੇ। ਸੋ ਬਹੁਤ ਬਹੁਤ ਮੁਬਾਰਕਾਂ ਤੇ ਮੈਂ ਆਸ ਤੇ ਉਮੀਦ ਕਰਦਾ ਕਿ ਇੰਸਟੀਚਿਊਟ ਆ ਜਿਹੜਾ ਸਾਡਾ, ਇਹ ਹੋਰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੂਗਾ, ਸਾਡੇ ਸਮਾਜ ਦੀ ਇਸੇ ਤਰੀਕੇ ਨਾਲ ਸੇਵਾ ਕਰੂਗਾ ਤੇ ਹਜ਼ਾਰਾਂ ਹੀ ਬੱਚੇ ਨੇ ਜਿਹੜਾ ਇਸ ਇੰਸਟੀਚਿਊਟ ਦਾ ਲਾਭ ਲੈਂਦੇ ਹੋਏ ਆਪਣੀ ਜ਼ਿੰਦਗੀ ਨੂੰ ਹੋਰ ਅੱਗੇ ਵਧਾਉਣਗੇ ਤੇ ਦੇਸ਼ ਦਾ, ਸਾਡੇ ਸਟੇਟ ਦਾ, ਪੰਜਾਬ ਦਾ ਨਾਮ ਚਮਕਾਉਣਗੇ।
ਅ, ਪਹਿਲਾਂ ਤਾਂ ਮੈਂ ਸਰ ਦਾ ਬਹੁਤ thank you ਕਰੂੰਗੀ ਕਿਉਂਕਿ ਆਪਣੇ ਨੇ ਬਿਜ਼ੀ ਸ਼ਡਿਊਲ 'ਚੋਂ ਸਰ ਨੇ ਟਾਈਮ ਕੱਢਿਆ ਬੱਚਿਆਂ ਲਈ। ਸਰ ਆਏ ਸੀਗੇ, ਸਰ ਨੇ ਆਪਣੇ ਬੱਚਿਆਂ ਨੂੰ ਬਹੁਤ ਜ਼ਿਆਦਾ ਮੋਟੀਵੇਟ ਕੀਤਾ। ਸਰ ਨੇ ਉਹਨਾਂ ਨਾਲ ਗੱਲਾਂ ਸਾਂਝੀਆਂ ਕੀਤੀਆਂ ਕਿ ਐਜੂਕੇਸ਼ਨ ਦਾ ਕੀ ਬੈਨੀਫਿਟ ਹੈ, ਅੱਗੇ ਕਿੱਥੇ ਲੈਵਲ ਤੱਕ ਐਜੂਕੇਸ਼ਨ ਦੀ ਜ਼ਰੂਰਤ ਉਹਨਾਂ ਨੂੰ ਪੈਣੀ ਹੈ।
ਤੇ ਬੱਚਿਆਂ ਨੂੰ ਸਰ ਨੇ ਜੋ ਉਪਲਬਧੀਆਂ ਕਰਕੇ ਆਏ ਸੀਗੇ ਰੀਸੈਂਟ ਕੰਪੀਟੀਸ਼ਨਸ 'ਚ, ਉਹਨਾਂ ਲਈ ਬਹੁਤ ਐਪਰੀਸ਼ੀਏਟ ਕੀਤਾ। ਸਰ ਨੇ ਉਹਨਾਂ ਨਾਲ ਬੈਠ ਕੇ ਵੀ ਪਿਕ ਖਿਚਵਾਈ। ਮਤਲਬ ਬੱਚਿਆਂ ਨੂੰ ਹਰ ਤਰੀਕੇ ਨਾਲ ਉਹਨਾਂ ਨੇ ਮੋਟੀਵੇਟ ਕੀਤਾ ਹੈ ਕਿ ਅੱਗੇ ਤੋਂ ਵੱਧ ਤੋਂ ਵੱਧ ਖੰਨੇ ਦਾ ਨਾਮ ਰੋਸ਼ਨ ਕਰਨ, ਕਿਉਂਕਿ ਅ, ਇਹ ਅਬੈਕਸ ਇੱਕ ਐਸੀ ਚੀਜ਼ ਹੈ ਜੋ ਹਰ ਕੋਈ ਨਹੀਂ ਜਾਣਦਾ। ਉਹਨਾਂ ਨੇ ਇਹਦਾ ਬੈਨੀਫਿਟ ਵੀ ਦੱਸਿਆ ਉਹਨਾਂ ਨੂੰ ਤੇ ਉਹਨਾਂ ਨੇ ਬਸ ਐਟ ਐਂਡ ਇਹੀ ਦੱਸੂਗੀ ਕਿ ਬੱਚਿਆਂ ਨੂੰ ਬਹੁਤ ਹੀ ਹੌਸਲਾ ਦਿੱਤਾ ਹੈ ਕਿ ਤੁਸੀਂ ਬਹੁਤ ਅੱਛਾ ਕੀਤਾ ਹੈ ਤੇ ਔਰ ਅੱਛਾ ਕਰਨਾ ਆਪਾਂ।
ਤੇ ਹੋਰ ਜਿੱਦਾਂ ਕਿ ਗੱਲਬਾਤ ਕਰ ਰਹੇ ਸੀ ਬੱਚਿਆਂ ਨਾਲ, ਕੀ ਗੱਲਬਾਤ ਹੋਈ ਹੈ ਬੱਚਿਆਂ ਨਾਲ ਉਹਨਾਂ ਦੀ?
ਸਰ, ਬੱਚਿਆਂ ਤੋਂ ਸਰ ਨੇ ਅਬੈਕਸ ਬਾਰੇ ਬਹੁਤ ਕੁਝ ਪੁੱਛਿਆ, ਦੱਸਿਆ। ਸਰ ਨੂੰ ਵੀ ਬਹੁਤ ਨੌਲੇਜ ਸੀਗੀ ਕਿਉਂਕਿ ਅਬੈਕਸ ਬਾਰੇ ਉਹਨਾਂ ਨੇ ਬਹੁਤ ਦੱਸਿਆ, ਆਪਣੇ ਐਕਸਪੀਰੀਅੰਸ ਦੱਸੇ ਉਹਨਾਂ ਨੇ ਐਜੂਕੇਸ਼ਨ ਦੇ ਲਈ ਔਰ ਬੱਚਿਆਂ।